ਇਹ ਨਿਸ਼ਾਨ ਸਿੰਘ ਦਾ ਖੇਤ ਹੈ ਜੀ।
ਜੀ।
ਤੇ ਇੱਥੇ ਮੁੰਡੇ ਨੇ, ਉਹਦੇ ਭਤੀਜੇ ਨੇ ਠੇਕੇ ਤੇ ਲਈ ਹੋਈ ਸੀ ਪੈਲੀ।
ਹੂੰ।
ਤਾਂ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀ ਚਾਚਾ ਇੱਥੇ ਕੋਈ ਪੱਠੇ ਵੱਢਣ ਆਏ ਸੀਗੇ, ਉਹਨਾਂ ਕੇ ਦੱਸਿਆ ਹੋਣਾ ਇਹਨੂੰ ਵੀ ਉੱਥੇ ਲਾਸ਼ ਪਈ ਹੈ।
ਹਾਂ। ਹਾਂ।
ਇਹਨੇ ਮੈਨੂੰ ਕੀਤਾ ਫੋਨ ਵੀ ਕਹਿੰਦਾ ਚਾਚਾ ਉੱਥੇ ਲਾਸ਼ ਪਈ ਹੈ ਤੇ ਮਾੜਾ ਜਿਹਾ ਆ ਇੱਧਰ ਨੂੰ।
ਹੂੰ।
ਮੈਂ ਚਲ ਆਇਆ ਉੱਥੋਂ, ਆਣ ਕੇ ਦੇਖਿਆ, ਫਿਰ ਮੁੜ ਕੇ ਫੋਨ ਕੀਤਾ ਇੱਧਰ ਤੇ ਫਿਰ ਇਹ ਮੁਲਾਜ਼ਮ ਆਏ ਨੇ।
ਹੂੰ। ਹੂੰ। ਪਰਸੋਂ ਹਾਲ ਤੱਕ ਕਿੰਨੇ ਦਿਨਾਂ ਦੀ ਘਟਨਾ ਲੱਗਦੀ ਹੈ ਦੇਖਣ ਨੂੰ ਇਹ?
ਨਹੀਂ, ਕੋਈ ਪਛਾਣ ਨਹੀਂ ਹੋਈ ਇਹਦੀ। ਕੁਛ ਨਹੀਂ ਕਿਹਾ, ਉਹਦੇ ਹਫਤੇ ਦਸ ਦਿਨ ਦੀ ਹੋ ਸਕਦੀ ਹੈ ਜੀ।
ਜੈਂਟਸ ਹੈ?
ਜੈਂਟਸ, ਹਾਂਜੀ ਹਾਂਜੀ।
ਇਤਲਾਹ ਆਈ ਸੀਗੀ ਅਪਰੋਕਸ ਪੌਣੇ ਗਿਆਰਾਂ ਵਜੇ, ਗੁਰਦੇਵ ਸਿੰਘ ਐਕਸ ਸਰਪੰਚ ਨੇ ਇੱਥੇ ਦੇ, ਉਹਨਾਂ ਨੇ ਕਾਲ ਕੀਤੀ ਸੀ ਵੀ ਡੈੱਡ ਬੋਡੀ ਪਈ ਹੈ ਅ, ਨਿਸ਼ਾਨ ਸਿੰਘ ਦੇ ਖੇਤ 'ਚ।
ਜੀ। ਜੀ। ਜੀ, ਕਿੱਥੇ? ਜੀ।
ਤੇ ਇਹਦਾ ਭਤੀਜਾ ਨਿਸ਼ਾਨ ਦਾ ਕਰਮੀਤ ਅ, ਇਹਦੇ ਖੇਤੀ ਕਰਦਾ ਠੇਕੇ ਤੇ ਲੈ ਕੇ, ਤੇ ਉੱਥੇ ਮੌਕੇ ਤੇ ਪਹੁੰਚੇ ਆ ਤੇ ਬੋਡੀ ਡੀਕੰਪੋਜ਼ ਹੋਈ ਵੀ ਆ, ਪੰਜ ਛੇ ਦਿਨ ਦੀ ਲੱਗ ਰਹੀ ਹੈ ਇਹ, ਤੇ ਥੋੜਾ ਪ੍ਰਵਾਸੀ ਟਾਈਪ ਲੱਗ ਰਿਹਾ।
ਹੂੰ। ਹੂੰ। ਜੀ।
ਬਾਕੀ ਉਹ ਫੇਸ ਗਲ ਗਿਆ, ਕੀੜੇ ਚੱਲੇ ਹੋਏ ਨੇ।
ਜੀ।
ਦੇਖ ਕੇ ਉਹਨੂੰ ਚੰਗੀ ਤਰ੍ਹਾਂ ਇਹਦੀ ਆਇਡੈਂਟੀਫਿਕੇਸ਼ਨ ਲਈ ਰੱਖਾਂਗੇ ਉਹਨੂੰ ਮੋਚਰੀ ਦੇ ਵਿੱਚ ਤੇ ਬਹੱਤਰ ਘੰਟੇ ਵਾਸਤੇ ਪਛਾਣੂਗੀ, ਠੀਕ ਹੈ, ਨਹੀਂ ਫਿਰ ਜਿਹੜੀ ਮੁਤਾਬਕ ਜਾਬਤਾ ਕਾਰਵਾਈ ਕੀਤੀ ਜਾਊ।
ਮੌਕੇ ਤੇ ਕੋਈ ਮਿਲਿਆ ਕੋਈ ਕਲੂ ਵਗੈਰਾ ਕੋਈ?
ਮੌਕੇ ਤੇ ਹਾਲ ਦਾ ਕੁਝ ਕਲੂ ਨਹੀਂ ਲੱਗ ਰਿਹਾ, ਲੱਗਦਾ ਤਾਂ ਇਹ ਵੀ ਰੂਟੀਨ ਦੀ ਡੈਥ ਹੈ। ਬਾਕੀ ਦੇਖੋ ਆਫਟਰ ਪੋਸਟਮਾਰਟਮ ਕਹਿ ਪਾਵਾਂਗੇ ਪ੍ਰੋਪਰ।
ਜੀ।
ਤਾਂ ਇੱਕ ਸ਼ੂਜ਼ ਉਤਰਿਆ ਹੋਇਆ ਤੇ ਉਹਦੇ ਕੱਪੜੇ ਪਏ ਹੋਏ ਨੇ, ਅੰਡਰਵੀਅਰ ਵੀ ਪਿਆ ਵੈਸੇ, ਪਰ ਅੰਡਰਵੀਅਰ ਲੱਗ ਨਹੀਂ ਰਿਹਾ ਕਿਉਂਕਿ ਨਿਚਲੇ ਪਾਸੇ ਨੂੰ ਅਹ, ਜਿਹੜੀ ਹੁੰਦੀ ਆਪਾਂ ਸਰਦੀ ਤੋਂ ਪਾਉਂਦੇ ਆ ਅੰਡਰਗਾਰਮੈਂਟ ਪਜਾਮੀ ਜੋ ਵੀ ਪਈ ਹੋਈ ਹੈ।
ਮਤਲਬ ਕਿ ਸੱਟ ਫੇਟ ਕਿਤੇ ਕੋਈ?
ਨਿਚਲੇ ਪਾਸੇ ਸੱਟ ਪੇਟ ਹਾਲੇ ਦੇਖੋਂ ਤਾਂ ਉੱਟਰ ਤੋਂ ਤਾਂ ਲੱਗ ਨਹੀਂ ਰਹੀ, ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਆਪਾਂ ਦੱਸ ਪਾਵਾਂਗੇ। ਹਾਂ, ਅ, ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਵੀ ਜੇਕਰ ਇਹਦੇ ਬਾਰੇ ਕਿਸੇ ਨੂੰ ਕੁਝ ਪਤਾ ਲੱਗੇ ਆ ਕੇ ਕਿਸੇ ਦਾ ਕੋਈ ਗਾਇਬ ਹੈ, ਸਾਡੇ ਕੋਲ ਨਾ ਤਾਂ ਕੋਈ ਐਵੇਂ ਦੀ ਇੰਟੀਮੇਸ਼ਨ ਵੀ ਹੈ ਨਹੀਂ ਵੀ ਕੋਈ ਬੰਦਾ ਗੁੰਮ ਹੋਵੇ।
ਉਸ ਤਰ੍ਹਾਂ ਹੂੰ। ਗੁੰਮ ਹੋਇਆ, ਹਾਂ।
ਹਾਂ, ਤੇ ਜੇਕਰ ਕਿਸੇ ਨੂੰ ਕੋਈ ਲੱਗਦਾ ਵੀ ਉਹਦਾ ਕੋਈ ਗੁੰਮ ਹੈ ਜਾਂ ਕਿਸੇ ਦੇ ਕੋਈ ਤਾਲਮੇਲ ਚ ਆਉਂਦਾ ਹੈ, ਤਾਂ ਮੋਚਰੀ ਦੇ ਵਿੱਚ ਸਮਾਣੇ ਚੱਲ ਕੇ ਉੱਥੇ ਆਇਡੈਂਟੀਫਾਈ ਕਰਕੇ ਤੇ ਸਾਨੂੰ ਦੱਸ ਸਕਦਾ, ਫਿਰ ਉਹਦੇ ਅਕੋਰਡਿੰਗ ਆਪਾਂ ਪ੍ਰੋਪਰ ਕਰਾਂਗੇ।
ਤੁਹਾਡਾ ਨੰਬਰ, Mobile number?
ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਗਿਆਰਾਂ ਸੰਤਾਲੀ।